ਇਹ ਆ ਵੀ ਚੱਲ ਏਸੀ ਤੇ ਘਰ ਆ ਗਿਆ ਵਾ, ਪਰ ਪਤਾ ਨਹੀਂ ਗੁਰਮੀਤ ਹੋਣੀ ਕਿੱਥੇ।
ਦਾਦੀ ਜੀ, ਮੈਂ ਵੀ ਏਸੀ 'ਚ ਸੋਇਆ ਕਰਨਾ।
ਹਾਂਜੀ, ਤੇ ਸੌ ਜਾਇਆ ਕਰੋ ਪੁੱਤੂ, ਏਸੀ ਨੀ ਸੋਇਆ ਕਰਨਾ ਤੇ ਏਸੀ ਤੁਹਾਡੇ ਲਈ ਲਿਆਂਦਾ ਵਾ, ਤੇਰੇ ਲਈ ਤੇ ਤੇਰੀ ਚਾਚੀ ਲਈ ਲਿਆਂਦਾ ਵਾ ਪੁੱਤੂ।
ਠੀਕ ਆ। ਠੀਕ ਆ।
ਆਹ ਤੇ ਸੌ ਜਾਇਆ ਕਰੋ। ਤਾਂ ਗਰਮੀ ਲੱਗਦੀ ਸੀ ਨਾ, ਤੈਨੂੰ ਵੀ ਗਰਮੀ ਲੱਗਦੀ ਸੀ ਨਾ, ਤੇ ਦਾਦੀ ਚਾਚੀ ਤੇਰੀ ਨੂੰ ਵੀ ਗਰਮੀ ਲੱਗਦੀ ਸੀ, ਤੇ ਫਿਰ ਕੀ ਆ, ਮੇਰੇ ਪੁੱਤ ਦਾ ਹੀ ਏਸੀ ਆ। ਸੌ ਜਾਇਆ ਕਰੀ ਤੂੰ, ਚਾਚੀ ਨਾਲ ਸੌ ਜਾਇਆ ਕਰੀ ਕਿ ਪਾਪਾ ਨਾਲ?
ਠੀਕ ਆ। ਨਹੀਂ ਚਾਚੀ, ਨਹੀਂ, ਪਾਪਾ ਨਾਲ।
ਚਾ ਪਾਪਾ ਨਾਲ? ਚੱਲ ਠੀਕ ਆ ਫਿਰ, ਏਸੀ ਤੇਰਾ ਨਾ ਅੱਜ ਲੱਗ ਜਾਣਾ ਵਾ ਤੇ ਤੂੰ ਰਮਾਨ ਨਾਲ ਸੌ ਜਾਇਆ ਕਰੀ ਉੱਥੇ ਠੰਡੇ ਥਾਂ, ਤੈਨੂੰ ਗਰਮੀ ਲੱਗਦੀ ਸੀ ਨਾ।
ਠੀਕ ਆ।
ਆਹੋ, ਚਾਚੇ ਤੇਰੇ ਨੂੰ ਤਾਂ ਫਿਕਰ ਹੀ ਨਹੀਂ ਮਾਸਾ ਵੀ ਵੀ ਕਿਤੇ ਮੈਂ ਘਰ ਵੱਲ ਵੇਖ ਲਾਂ। ਚੱਲ ਇੱਥੇ ਬਹਿ ਮੇਰਾ ਪੁੱਤ। ਫਤਿਹ ਪੁੱਤ ਕਿੱਥੇ ਚੜਿਆ ਤੂੰ? ਸ਼ੈਤਾਨੀ ਨਾ ਕਰ, ਕੀ ਕਰਨ ਡਿਆ ਫਤਿਹ? ਇੱਧਰ ਹੋ, ਆ ਜਾ ਮੇਰੇ ਪੁੱਤ, ਹੇਠਾਂ ਉਤਰ ਜਾ। ਫਤਿਹ ਕੀ ਕਰਦਾ ਵਾ? ਵੇਖ ਕਿਤੇ ਕਾਬੂ ਆਉਂਦਾ ਵਾ। ਆ ਹੇਠਾਂ ਡਿੱਗ ਪਿਆ, ਸੱਟ ਲਵਾਉਣੀ ਆ।
ਆ ਕੀ ਮੰਮੀ ਲੈਂਦਾ ਵਾ ਡੱਬਾ ਜਿਹਾ?
ਆਹੋ, ਤੈਨੂੰ ਡੱਬਾ ਹੀ ਦੀਦਾ ਵਾ, ਡੱਬਾ ਪਹਿਲਾਂ ਵੇਖ ਤੇ ਲੈ ਧਿਆਨ ਨਾਲ। ਮੈਂ ਪੰਜਾਹ ਹਜ਼ਾਰ ਰੁਪਈਆ ਖਰਚਿਆ ਤੇ ਉਹਦਾ ਡੱਬਾ ਆ ਇਹ।
ਕਾਹਦੇ ਲਈ ਖਰਚਦੇ ਆ ਇੰਨੇ ਪੈਸੇ?
ਤੈਨੂੰ ਤਾਂ ਫਿਕਰ ਹੀ ਨਹੀਂ, ਜਿਹੜੇ ਫਰਜ਼ ਤੈਨੂੰ ਕਰਨੇ ਚਾਹੀਦੇ ਉਹ ਮੈਂ ਕਰਨ ਡਈ ਆ। ਇੰਨਾ ਨੀ ਤੈਨੂੰ ਪਤਾ ਮੇਰੀ ਜਨਾਨੀ ਦੀ ਹਾਲਤ ਕਿਹੜੀ ਆ।
ਤੇ ਇਹ ਕੀ ਕਰਨਾ ਹੈ?
ਇਹ ਕੀ ਕਰਨਾ, ਉਹਨੂੰ ਗਰਮੀ ਲੱਗਦੀ, ਏਸੀ ਲਿਆਂਦਾ ਉਹਦੇ ਲਈ।
ਇੰਨੇ ਪੈਸੇ ਖਰਚਦੇ, ਕਿਤੇ ਦੋ ਚਾਰ ਹਜ਼ਾਰ ਮੈਨੂੰ ਵੀ ਦੇ ਦਿਆ ਕਰੋ।
ਆਹੋ ਦੇ ਦਿਆ ਕਰੂੰਗੀ ਦੋ ਚਾਰ, ਕਿਉਂ ਦਸ ਹੀ ਦੇ ਦਿੰਦੀ ਤੈਨੂੰ ਸ਼ਰਾਬ ਪੀਣ ਨੂੰ। ਸ਼ਰਮ ਨਹੀਂ ਆਉਂਦੀ ਤੈਨੂੰ ਗੱਲ ਕਰਦੇ ਨੂੰ? ਅੰਦਾਸਾ ਤੇਰੀਆਂ ਨੂੰ ਕੀ ਅੱਗ ਲੱਗੀ ਅੱਜ? ਕੀ ਪਖੰਡ ਕਰਨੇ ਆ ਵਾ? ਪਹਿਲਾਂ ਇਹ ਦੱਸ, ਉਹਨੂੰ ਮਨੀ ਨਾਲ ਤਾਂ ਬੜਾ ਡਿਆ ਬੋਲਦਾ ਵਾ, ਉਹੋ ਹੀ ਕੰਮ ਕਰਨ ਡਿਆ ਨਾ ਹੁਣ? ਜਿਹੜਾ ਕੰਮ ਤੈਨੂੰ ਕਰਨਾ ਚਾਹੀਦਾ ਉਹ ਉਹ ਕਰਨ ਡਿਆ ਵਾ। ਉਹਨੂੰ ਅੱਧੀ ਜ਼ਬਾਨ ਨਾਲ ਮੈਂ ਕਿਹਾ, ਮੈਂ ਕਿਹਾ ਉਹਦੀ ਘ- ਉਹਨੂੰ ਨੀ ਫਿਕਰ ਹੈਗਾ ਆਪਣੀ ਜਨਾਨੀ ਦਾ ਵੀ, ਨਾ ਆਪਣੀ ਜਨਾਨੀ ਦਾ ਨਾ ਆਪਣੇ ਨਿਆਣੇ ਦਾ। ਜਾ ਜਾ ਕੇ ਏਸੀ ਲਿਆ ਦੇ, ਉਸੇ ਵੇਲੇ ਅੱਧੀ ਜ਼ਬਾਨ ਨਾਲ ਉਹ ਤੁਰ ਪਿਆ। ਤਾਂ ਤੈਨੂੰ ਕਦੋਂ ਅਕਲ ਆਊਗੀ?
ਉਹਨੂੰ ਬੜੀ ਅਕਲ ਆ ਹਨਾ, ਮੈਨੂੰ ਨਹੀਂ ਹੈਗੀ, ਮੈਨੂੰ ਨਹੀਂ ਆਉਣੀ।
ਕਰਨ ਕੀ ਡਿਆ ਵਾ? ਅੱਜ ਕੀ ਹੋਇਆ ਤੈਨੂੰ? ਕੀ ਵੜਿਆ ਵਾ ਤੇਰੇ ਮੂੰਹ 'ਚ ਜਿਹੜਾ ਘੜੀ ਕੁ ਪਿੱਛੋਂ ਮਨਾਸਾ ਬਣੀ ਜਾਂਦਾ ਵਾ?
ਜਾਓ।
ਜਾਵਾਂ ਕਿੱਥੇ ਸਾਬੀ? ਜਦੋਂ ਪੈਣਾ ਜਾ ਜਾ, ਜਾਣਾ ਨੀ, ਮੈਂ ਇੱਥੇ ਹੀ ਆ, ਘਰ 'ਚ ਹੀ ਆ, ਜਾਵਾਂ ਕਿੱਥੇ? ਪਹਿਲਾਂ ਇਹ ਦੱਸ। ਜੇ ਮੈਂ ਕਿਸੇ ਵੇਲੇ ਚੱਲ ਗਈ ਨਾ, ਤੁਹਾਡਾ ਘਰ ਉੱਥੇ ਦਾ ਉੱਥੇ ਮੂਧਾ ਵੱਜ ਜਾਣਾ ਜੇ। ਇੰਨੀ ਕਰਤੂਤ ਦੇ ਮਾਲਕ ਜੇ, ਆਪਣਾ ਘਰ ਸਾਂਭ ਲਓ।
ਉਹ ਸਾਂਭਿਆ ਵਾ ਮੰਮੀ, ਜਾਓ ਕੰਮ ਕਰੋ ਆਪਣਾ।
ਸਾਂਭਿਆ ਛੱਡ ਕੇ ਤੁਸੀਂ ਆਪਣਾ ਫਰਜ਼ ਵੀ ਨਹੀਂ ਦਾ ਪੂਰਾ ਕਰ ਸਕਦੇ, ਸਾਂਭਣਾ ਕੀ ਆ ਜੇ?
ਸੁੱਖ, ਸੁੱਖ ਕਿੱਥੇ ਗਈ ਸੁੱਖ?
ਕਿਉਂ ਸੁੱਖ ਨੂੰ ਹੁਣ ਕੀ ਕਹਿਣਾ ਤੂੰ?
ਸੁੱਖ ਦੇ ਅਹ ਚਾਅ ਵੀ ਪੂਰੇ ਕਰਿਆ ਕਰਨਾ ਪਿਆ, ਚਾਅ ਵਾ ਉਹਦਾ, ਆ ਚੀਜ਼ ਲਿਆਉਣ ਵਾਲੀ ਆ, ਲਿਆ ਕੇ ਦੇਣ ਵਾਲਾ ਵਾ, ਕਦੇ ਕੀਤਾ ਵੀ ਆ? ਵੇ ਤੂੰ ਉਹਦੇ ਦੁਆਲੇ ਹੁੰਨਾ ਵਾ, ਜਿਹੜੇ ਫਰਜ਼ ਤੇ
ਨਿਆ ਖਰਾਬ ਕਰਦਾ ਚਾਚੂ।
ਤੇਰਾ ਕਾਹਦਾ ਦਿਮਾਗ ਖਰਾਬ ਹੁੰਦਾ?
ਵੇਲਾ ਸੁਣ ਲਾ, ਉਹਦੇ ਕੋਈ ਅਕਲ ਲਾ ਮਾਸਾ। ਚਾਚਾ ਦਿਮਾਗ ਖਰਾਬ ਕਰਨ ਡਿਆ, ਚਾਚਾ ਹੋਰ ਕਰਨ ਵੀ ਕੀ ਡਿਆ, ਦਿਮਾਗ ਹੀ ਖਰਾਬ ਕਰਨ ਡਿਆ ਵਾ। ਚਾਚੇ ਨੂੰ ਇੰਨੀ ਅਕਲ ਹੋਵੇ ਤੇ ਆਪਣੀ ਜ਼ਿੰਮੇਵਾਰੀ ਸਮਝੇ, ਜ਼ਿੰਮੇਵਾਰੀ ਤਾਂ ਸਮਝ ਨਹੀਂ ਆਉਂਦੀ ਨਹੀਂ।
ਜਾ ਮੰਮੀ, ਚਾਹ ਲਿਆ ਬਣਾ ਕੇ, ਥੋੜਾ ਜਿਹਾ ਗਾੜਾ ਜਿਹਾ ਮਿੱਠਾ ਪਾ ਕੇ ਲਈ। ਮੈਨੂੰ ਨਹੀਂ ਪਤਾ ਲੱਗਦਾ, ਮੇਰੇ ਦਿਮਾਗ ਉੱਤੋਂ ਦੀ ਲੰਘੀ ਜਾਂਦੀਆਂ ਗੱਲਾਂ। ਮੈਨੂੰ
ਦਿਮਾਗ ਤੇਰਾ ਹੋਵੇ ਤੇ ਫੇਰ ਹੀ ਆ, ਦਿਮਾਗ ਤੇ ਤੇਰਾ ਖਾ ਲਿਆ ਸ਼ਰਾਬ ਨੇ, ਦਿਮਾਗ ਤੇਰਾ ਮਾਸਾ ਰਹਿ ਵੀ ਨਹੀਂ ਗਿਆ। ਘਰਦਿਆਂ ਜੋਗਾ ਇੰਨਾ ਵੀ ਨਹੀਂ ਤੇਰਾ ਦਿਮਾਗ ਹੈਗਾ, ਕਿੱਦਾਂ ਘਰ ਚੱਲੂਗਾ?
ਚੱਲਣ ਡਿਆ ਮਾਤਾ, ਜਾ ਚਾਹ ਲਿਆ ਦੇ।
ਚਾਹ ਤੇਰੇ ਸਿਰ 'ਚ ਪਾਉਣੀ, ਮੈਂ ਨੀ ਦੇਣੀ ਚਾਹ ਤੈਨੂੰ।
ਕੀ ਹੋਇਆ ਮੰਮੀ, ਹੁਣ ਕੀ ਗੱਲ ਹੋਈ ਜੇ?
ਹੁਣ ਆ ਗਈ, ਤੈਨੂੰ ਪਤਾ ਹੀ ਆ ਜਿਹੜੀ ਗੱਲੋਂ ਰੌਲਾ ਪੈਂਦਾ ਹੁੰਦਾ।
ਫੇਰ ਪੀ ਆਏ?
ਵੀ ਅੱਜ ਪੀਤੀ ਦੀ ਸਮੈਲ ਆਉਣ ਨਹੀਂ ਡਈ ਤੇ ਉਦਾਂ ਹੀ ਨੱਕ ਜਿਹਾ ਮਲੀ ਜਾਣ ਡਿਆ, ਪਤਾ ਨਹੀਂ ਕੀ ਗੱਲ ਆ ਇਹਨੂੰ।
ਫੇਰ ਉਦਾਂ ਹੀ ਮੰਮੀ ਹੋਇਆ ਹੋਣਾ।
ਉਦਾਂ ਕੀ ਹੋ ਗਿਆ ਵਾ, ਟੁੰਨ ਹੋਇਆ ਵਾ, ਅੱਖਾਂ ਉਹਦੀਆਂ ਉੱਗਣ ਨਹੀਂ ਡਈਆਂ। ਇੰਨਾ ਪਤਾ ਨਹੀਂ ਮੈਂ ਮਾਂ ਨਾਲ ਗੱਲ ਕਰਨ ਡਿਆ ਕਿ ਕਿਹਨਾਂ ਕਰਨ ਡਿਆ, ਮਾਸਾ ਉਹਨੂੰ ਪਤਾ ਨਹੀਂ ਹੈਗਾ।
ਹਾਏ ਮੰਮੀ, ਕੀ ਹੋ ਗਿਆ? ਮੈਂ ਤੇ ਆਖਿਆ ਚੱਲ ਜੇ ਠੀਕ ਹੁੰਦੇ ਆ ਤੇ ਮੌਸਮ ਸਹੀ, ਡੈਡੀ ਨੂੰ ਮਿਲ ਕੇ ਆਉਂਦੇ ਆ ਅੱਜ।
ਮੌਸਮ ਸਹੀ ਹੁੰਦਾ ਤੇ ਸਹੀ ਹੀ ਮੰਨਦੀ ਮੈਂ ਇਹ ਗੱਲ, ਪਰ ਉਹਨੂੰ ਪਤਾ ਨਹੀਂ ਕੀ ਹੋ ਗਿਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਇੱਕ ਗੱਲ ਮੈਂ ਬੜੀ ਨੋਟ ਕੀਤੀ ਆ, ਪਰ ਇਹ ਗੱਲ ਸਾਨੂੰ ਸੋਚਣੀ ਚਾਹੀਦੀ, ਜਿਹੜੀ ਚੀਜ਼ ਸਾਨੂੰ ਨਹੀਂ ਨਾ ਮਿਲਦੀ ਉਹ ਚੀਜ਼ ਦਾ ਅਸੀਂ ਬਾਰ-ਬਾਰ ਜ਼ਿਕਰ ਨਹੀਂ ਕਰਨਾ ਚਾਹੀਦਾ ਸਾਨੂੰ। ਸੁੱਖ ਵੇਖ, ਤੂੰ ਹੀ ਸੋਚ, ਜਿੱਦਣ ਦੀ ਸਾਨੂੰ ਆਹ ਖੁਸ਼ੀ ਮਿਲੀ ਆ, ਇੱਕ ਬੰਨੇ ਤੋਂ ਦੁੱਖ ਹੀ ਮਿਲਣ ਡੇ ਆ ਨਾ। ਨਹੀਂ ਤੇ ਸਾਬੀ ਨੇ ਕਦੀ ਨਸ਼ੇ ਨੂੰ, ਸ਼ਰਾਬ ਨੂੰ ਹੱਥ ਨਹੀਂ ਲਾਇਆ।
ਮੰਮੀ, ਓਦਾਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਹਿਲਾਂ ਤੁਸੀਂ ਮੇਰਾ ਨਾਂ ਲਾਉਂਦੇ ਸੀ, ਹੁਣ ਤੁਸੀਂ ਨਿਆਣੇ ਵੱਲ ਚਲੇ ਗਏ, ਮਤਲਬ ਆਪਾਂ ਹੀ ਖਰਾਬ ਹੋ ਗਏ ਆ।
ਆਪਾਂ ਨਹੀਂ ਖਰਾਬ ਹੋ ਗਏ, ਮੈਂ ਕਹਿੰਦੀ ਸਾਡੀ ਕਿਸਮਤ ਹੀ ਖਰਾਬ ਹੋ ਗਈ ਆ।
ਮੰਮੀ, ਤੁਸੀਂ ਲੈ ਦੇ ਕੇ ਮੇਰੇ ਤੇ ਗੱਲ ਲਿਆਉਣੀ ਹੁੰਦੀ, ਜੋ ਮਰਜ਼ੀ ਹੋ ਜੇ।
ਤੈਨੂੰ ਮੈਂ ਕੀ ਆਖਿਆ ਵਾ? ਤੇਰੇ ਨਾਲ ਗੱਲ ਕਰਨ ਡਈ ਆ, ਤੂੰ ਮੂੰਹ ਜਿਹਾ ਬਣਾ ਲਿਆ ਵਾ।
ਮੂੰਹ ਬਣਾਵਾਂ ਹੀ ਨਾ ਮੰਮੀ, ਹੁਣ ਪਹਿਲਾਂ ਤੁਸੀਂ ਦੂਜੀ ਗੱਲ ਦੇ ਪਿੱਛੇ ਪਏ, ਉਦੋਂ ਤੁਸੀਂ ਮੈਨੂੰ ਘਰੋਂ ਕੱਢਣ ਨੂੰ ਤਿਆਰ ਹੋਈ, ਹੁਣ ਤੁਸੀਂ ਉਲਟਾ ਇਲਜ਼ਾਮ ਲਾਉਣ ਡੈ ਪਏ ਆ। ਹੁਣ ਨਿਆਣਾ ਆਣ ਕੇ ਹੱਥ 'ਚ ਫੜਾਉਣ ਡਿਆ ਵਾ ਬੋਤਲ ਇਹਦੇ।
ਉਲਟਾ ਨਹੀਂ, ਇਹ ਕਿਸਮਤ ਹੁੰਦੀ ਆ, ਇਹ ਪੈਰਾ ਹੁੰਦਾ ਕਿਸੇ ਦਾ ਚੰਗਾ ਹੁੰਦਾ ਕਿ ਮਾੜਾ ਹੁੰਦਾ ਵਾ। ਇਹ ਪਤਾ ਨਹੀਂ ਕੀ ਗੱਲ ਆ, ਮੈਂ ਤੇ ਉਹ ਗੱਲ ਨੂੰ ਪਛਤਾਉਣ ਡਈ ਆ, ਮੈਨੂੰ ਇੰਨਾ ਨਹੀਂ ਬਾਰ-ਬਾਰ ਤੇਰੇ ਮਗਰ ਪੈਣਾ ਚਾਹੀਦਾ।
ਮੈਨੂੰ ਨਹੀਂ ਪਤਾ ਲੱਗਦਾ ਮੰਮੀ ਤੁਹਾਡਾ, ਤੁਸੀਂ ਇੱਕ ਪਾਸੇ ਗੱਲ ਹੋਰ ਕਰਦੇ ਜੇ, ਦੂਜੇ ਪਾਸੇ ਝੱਟ ਪਲਟ ਜਾਂਦੇ ਜੇ ਤੁਸੀਂ।
ਪਤਾ ਨਹੀਂ ਤੇਰੇ ਨਾਲ ਜਿੰਨਾ ਮਰਜ਼ੀ ਕਰ ਲਾਂ, ਤੂੰ ਕਿਉਂ ਏਦਾਂ ਕਰਦੀ ਮੇਰੇ ਨਾਲ?
ਮੰਮੀ ਮੈਂ ਤਾਂ ਕਰਦੀ ਨਹੀਂ ਏਦਾਂ, ਮੈਂ ਤਾਂ ਚੰਗੀ ਭਲੀ ਰਹਿਨੀ ਆਂ। ਤੁਸੀਂ ਗੱਲ ਕਰਨੀ ਹੁੰਦੀ ਚੁੱਭਣ ਵਾਲੀ।
ਚੰਗੀ ਭਲੀ ਰਹਿੰਦੀ ਆ, ਮੇਰੇ ਦਿਮਾਗ 'ਚ ਨੁਕਸ ਵਾ, ਤੁਸੀਂ ਚੰਗੇ ਭਲੇ ਰਹਿੰਦੇ ਦੋਵੇਂ ਜੀ। ਸੱਚੀ ਖਾ ਹੀ ਲਿਆ ਤੁਸੀਂ ਤੇ ਮੈਨੂੰ। ਹੁਣ ਰਸੋਈ 'ਚ ਵੜ ਕੇ ਬਹਿ ਗਈ ਆ, ਫਰਾਈ ਬੀਨ ਫੜ ਲਾ ਤੇ ਤੁਸੀਂ ਚਾਹ ਬਣਾ, ਤੇਰਾ ਖਸਮ ਡਿਆ ਸੀ ਚਾਹ ਮੰਗਣ।
ਬਣਾ ਲੈਣੀ ਮੰਮੀ, ਤੁਸੀਂ ਪੀਣੀ ਆ?
ਨਹੀਂ, ਮੈਂ ਨੀ ਪੀਣੀ, ਉਹਨੂੰ ਚਾਹ ਬਣਾ ਕੇ ਦੇ। ਉਹ ਆਂਦਾ ਗਾੜਾ ਮਿੱਠਾ ਪਾ ਦੀ। ਹੁਣ ਪਤਾ ਨੀ ਕੀ ਗਾੜਾ ਮਿੱਠਾ ਕਰਕੇ ਕੀ ਸਾਬਤ ਕਰਨਾ ਇਹਨੇ।
ਤੇ ਉਹ ਦੀਦੀ ਹੁਣੀ ਆਏ ਨੇ, ਉਹਨਾਂ ਵਾਸਤੇ ਵੀ ਬਣਾਉਣਾ ਹੁੰਦੇ ਹੀ ਹੁਣੇ ਹੁਣ ਤੇ।
ਨਹੀਂ ਦੀਦੀ, ਹੁਣ ਤੇ ਵੇਖੀ ਜਾਊਗੀ, ਤੂੰ ਪਹਿਲਾਂ ਉਹਨਾਂ ਲਈ ਬਣਾ ਲਾ, ਉਹਦੇ ਬਣਾ ਕੇ ਦੇ ਉਹਨੂੰ, ਮਿੱਠਾ ਗਾੜਾ ਚਾਹੀਦਾ ਵਾ, ਸਾਨੂੰ ਨੀ ਮਿੱਠਾ ਗਾੜਾ ਚਾਹੀਦਾ, ਅਸੀਂ ਸ਼ੂਗਰ ਨਹੀਂ ਕਰਾਉਣੀ।
ਦੀਦੀ ਹੁਣਾਂ ਜੋਗੀ ਵੀ ਚਾਹ ਬਣਾ ਹੀ ਲਈ, ਆਉਂਦੇ ਹੀ ਹੁਣੇ ਆ। ਫੇਰ ਉਹਨਾਂ ਜੋਗੀ ਨਹੀਂ ਤੇ ਮੈਨੂੰ ਬਣਾਉਣੀ ਪੈਣੀ। ਬਣਾਉਣਾ ਪੈਣਾ ਫਿਰ ਇੱਥੋਂ।
ਕਿੰਨਾ ਹੀ ਟਾਈਮ ਲੱਗ ਗਿਆ, ਲੇਟ ਵਾਵਾ ਹੀ ਹੋ ਗਿਆ।
ਗੁਰਮੀਤ ਕਿੰਨਾ ਟਾਈਮ ਲਾ ਕੇ ਆਈ, ਅਸੀਂ ਕਦੋਂ ਦਾ ਘਰ ਆ ਗਿਆ।
ਆ ਮੰਮੀ ਉਦਣ ਮੇਰੇ ਹੱਥ ਪੈ ਨਹੀਂ ਗਿਆ ਤੇਲ ਤੇ ਹੱਥ ਸੜਿਆ, ਉਹਦੀ ਦਵਾਈ ਲੈਣ ਲੱਗ ਪਏ।
ਤੇ ਫੋਨ ਕਰਕੇ ਦੱਸ ਦਿੰਦੀ, ਮੈਂ ਫਿਕਰ ਕਰਨ ਡਈ ਵੀ ਅਜੇ ਤੱਕ ਘਰ ਕਿਉਂ ਨਹੀਂ ਆਏ।
ਨਿੱਕੀ ਜਿਹੀ ਗੱਲ ਦਾ ਫਿਕਰ, ਹੁਣ ਗਾਂਹ ਵੀ ਤੇ ਅੰਦਰ ਹੋ ਲੈਣ ਦੋ ਤੁਸੀਂ।
ਤੇ ਹੋ ਜਾਓ ਅੰਦਰ, ਮੈਂ ਕਿਹੜਾ ਮਨਾ ਕੀਤਾ।
ਦੀ- ਦੀਦੀ ਪਾਣੀ ਲਿਆਵਾਂ?
ਨਹੀਂ, ਪਾਣੀ ਨੀ ਗਾ ਪੀਣਾ ਅਜੇ।
ਇਹੋ ਹਾਲ ਸਾਬੀ ਦਾ, ਇਹੋ ਹਾਲ ਤੁਹਾਡਾ ਕਹਿਣ ਦਾ।
ਚਲੋ ਪਾਓ, ਮੈਂ ਚਾਹ ਬਣਾਈ, ਚਾਹ ਲੈ ਕੇ ਆਉਂਦੀ ਆ।
ਲਵਾ ਲਿਆ ਅੰਮੀ ਸਮਾਨ ਇਹਨੇ?
ਆਹੋ, ਇਹਨੇ ਸਮਾਨ ਲਿਆਉਣਾ ਵਾ।
ਹਾਂ।
ਇਹ ਤੇ ਕੀਤਾ ਕਿੱਥੇ ਗਿਆ ਸੀ? ਮੈਂ ਤੇ ਉੱਥੇ ਗਲੀ 'ਚ ਪਹਿਲਾਂ ਖਲੋਤੀ ਰਹੀ, ਕਿੰਨਾ ਚਿਰ ਭਾਈ ਖਲੋਤਾ ਰਿਹਾ।
ਹਾਂ।
ਫਿਰ ਮੈਂ ਉਹ ਆਇਆ ਮੁੰਡਾ ਉਧਰੋਂ ਗੁਆਂਢੀਆਂ ਦਾ ਤੇ ਉਹਨੂੰ ਕਿਹਾ ਮੈਂ ਸਮਾਨ ਲਵਾਇਆ।
ਤੇ ਇਹ ਕੀ ਕਰਨ ਦਿਆ ਸੀ?
ਵੇਖ ਲੈ ਕੀ ਕਰਨ ਡਿਆ।
ਉਹ ਤੈਨੂੰ ਕੋਈ ਪਤਾ ਹੈ ਕਿ ਨਹੀਂ ਹੈ ਕੁਛ ਵੀ?
ਡੇਲੇ ਵੇਖ ਤਾਂ ਨੂੰ ਕਰ ਕਰ ਵੇਂਦਾ।
ਪਤਾ ਹੀ ਆ ਕੀ ਆ, ਕੀ ਆ।
ਕੀ
ਜੇ ਲਿਆਉਣ ਦਾ ਤੇਰਾ ਫਰਜ਼ ਮੁੱਕ ਗਿਆ ਸੀ ਘੱਟ ਤੋਂ ਘੱਟ ਤੇ ਆ ਇਹਨੂੰ ਲਵਾ ਹੀ ਲੈਂਦਾ ਸਮਾਨ ਨਾਲ।
ਉਹ ਲੱਥ ਗਿਆ।
ਮਨੀ ਮਨੀ ਇਹਦੇ ਦਿਮਾਗ 'ਚ ਨਹੀਂ ਕੁਛ ਪੈਂਦਾ, ਇਹਨੂੰ ਇੱਕੋ ਹੀ ਚੀਜ਼ ਦਿਸਦੀ ਬਸ, ਹੋਰ ਕੁਛ ਨਹੀਂ ਦਿਸਦਾ ਇਹਨੂੰ।
ਤੇ ਕਰਦਾ ਕੀ ਏ?
ਤੁਹਾਨੂੰ ਨੀ ਦੀਦਾ ਕੀ ਕਰਦਾ? ਹੋਸ਼ ਆਪਣੇ ਆਪ ਦੀ ਹੈ ਨੀ ਗੀ।
ਅੱਜ ਪੀਤੀ ਤੇ ਨਹੀਂ ਗਿਆ ਮੇਰੇ ਖਿਆਲ ਚ।
ਪੀਤੀ ਤੇ ਨਹੀਂ, ਪਤਾ ਨਹੀਂ ਹਾਂ ਕੀ ਬਣ ਡਿਆ, ਮੂੰਹ ਹੀ ਮਲੀ ਜਾਣ ਡਿਆ ਸਵੇਰ ਦਾ।
ਤੇ ਨਹੀਂ ਪੀਤੀ ਤੇ ਉਤਰਾ ਹੋਊਗਾ ਕਿ ਹੁਣ ਪੀ ਪੀ ਕੇ ਮਰਿਆ ਪਿਆ ਉਹ ਗੱਲ, ਫਿਰ ਤੁਹਾਨੂੰ ਵੀ ਗੁੱਸਾ ਲੱਗਣਾ ਵੀ ਕਿੱਦਾਂ ਆਂਦੇ।
ਵੇਖ ਡੇਲੇ ਘੰਟੇ ਕਿੱਦਾਂ ਤਾੜੇ ਲੱਗੇ ਆ।
ਚਾਹ ਲਿਆ ਕੇ ਦੇ ਮਾਤਾ।
ਤੈਨੂੰ ਚਾਹ ਮੈਂ ਮੈਂ ਤੈਨੂੰ ਅੱਗੇ ਵੀ ਕਹਿ ਕੇ ਗਈ ਨਾ, ਮੈਂ ਨੀ ਚਾਹ ਦੇਣੀ ਤੈਨੂੰ, ਦਫਾ ਹੋ ਜਾ ਕੇ ਚਾਹ ਦੇ ਤੈਨੂੰ।
ਲੋਕੀ ਨਿੰਬੂ ਪਾਣੀ ਲੱਸੀ ਲੱਸੀ ਪੀਂਦੇ ਆ ਤੇ ਤੈਨੂੰ ਚਾਹ ਦੇਈਏ ਤੈਨੂੰ। ਉੱਠ ਕੇ ਤਾਂ ਕੋਈ ਕੰਮ ਕਾਰ ਨੂੰ ਹੱਥ ਲਾ, ਕਿੱਦਾਂ ਵੇਂਦਾ ਜਿਵੇਂ
ਨਹੀਂ, ਮਿੱਠਾ ਗਾੜਾ ਕਹਿਤਾ ਪਾ ਦੇ ਤੈਨੂੰ ਲਿਆਉਂਦਾ ਕਿੱਦਾਂ?
ਜਾ ਕੇ ਉੱਠ ਕੇ ਪੈਲੀਆਂ ਦੇ ਕੰਮ ਤੋਂ ਲਵੇ ਜਾ ਕੇ।
ਮੈਂ ਠੇਕਾ ਨਹੀਂ ਲਿਆ ਇਕੱਲੇ ਨੇ।
ਠੀਕ ਹੈ, ਤੇ ਦੇ ਦੋ।
ਸੁਣ ਲਾ।
ਠੇਕੇ ਦੇ ਤਾਂ ਸਰ ਜਾਊਗਾ।
ਫਿੱਟੇ ਮੂੰਹ ਵੇ ਤੇਰੀ ਕਰਤੂਤ ਦੇ, ਇੱਥੋਂ ਤੱਕ ਆ ਕੇ ਤੇ ਹੁਣ ਠੇਕੇ ਦੇ ਦੇ ਦੋ।
ਇਹਦੇ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈ ਮਾਤਾ, ਇਹਦੇ ਨਾਲ ਤੈਨੂੰ ਕੋਈ ਗੱਲ ਕਰੋ, ਗੱਲ ਘੜ ਕੇ ਰੱਖੀ ਹੁੰਦੀ ਵੀ ਤੈਨੂੰ ਆਹ ਗੱਲ ਦੇਣੀ ਗੱਲ ਆਹ
ਉਹਨੇ ਤਾਂ ਮਿੰਟੋ ਮਿੰਟ ਹੀ ਜਵਾਬ ਦੇਣਾ ਵਾ, ਇਹਨਾਂ ਨੇ ਕੁਛ ਵੀ ਨਹੀਂ ਸੋਚਦਾ ਗੱਲ ਕਰਨ ਲੱਗਾ। ਜਿਹੜੀ ਗੱਲ ਕਰਨੀ ਉਸੇ ਵੇਲੇ ਮੂੰਹ ਤੇ ਮਾਰਦਾ ਵੀ ਆਹ ਏਦਾਂ ਵਾ, ਓਦਾਂ ਵਾ, ਕਰ ਲੋ।
ਉਹ ਦੋ ਚਾਰ ਦਿਨ ਵੇਖੋ ਇਹ ਕਰਦਾ ਕੀ ਆ। ਕੱਢੋ ਇਹਨੂੰ ਘਰੋਂ ਬਾਹਰ, ਵੇਖ ਲੈ ਕਿੱਥੋਂ ਪੈਸੇ ਲਿਆਉਂਦਾ।
ਮੈਨੂੰ ਆਂਦਾ ਏਸੀ ਲਿਆਉਣ ਨੂੰ ਪੰਜਾਹ ਹਜ਼ਾਰ ਰੁਪਇਆ ਖਰਚ ਲਿਆ, ਮੈਨੂੰ ਦਿੰਦੀਆਂ ਪੰਜ ਸੱਤ ਹਜ਼ਾਰ ਰੁਪਇਆ ਤੇ ਮੈਂ ਵੀ ਕੁਛ ਨਾ ਕੁਛ ਕਰ ਲੈਣਾ। ਮੈਂ ਪੰਜ ਸੱਤ
ਸ਼ਾਬਾਸ਼।
ਕੀ ਕਰਨਾ ਪੰਜ ਸੱਤ ਹਜ਼ਾਰ ਨਾਲ?
ਹਜ਼ਾਰ ਦਾ ਕੀ ਲੈਣਾ?
ਮੈਂ ਨਾ ਤੇਰੇ ਸਿਰੋਂ ਚ- ਚ- ਡਿਆ ਵਾਂ ਕੰਮ ਕਰਨ, ਤੇਰੇ ਸਿਰ ਚੜ ਕੇ।
ਮੇਰੇ ਸਿਰ ਚੜ ਕੇ ਕਦਾ ਕਰਨਾ ਦੱਸ?
ਹੋਸ਼ ਹੈ ਨਹੀਂ ਬੋਲਣ ਦੀ, ਇਹਦੇ ਨਾਲ ਮੱਥਾ ਮਾਰਨ ਦੇ ਤੇ ਤੁਸੀਂ ਮੂੰਹ ਤੇ ਗੱਲ ਕੋਈ ਕੱਢਦੇ ਤੇ ਕੋਈ ਨਿਕਲਦੇ ਹੀ ਆ।
ਕਦੀ ਤੂੰ ਕਿਸੇ ਦੇ ਸਿਰ ਚੜ ਕੇ ਪੀਣਾ, ਕਦੀ ਤੂੰ ਕਿਸੇ ਦੇ ਸਿਰ ਚੜ ਕੇ ਪੀਣਾ, ਇੱਕ ਦਿਨ ਦੱਸ ਹੀ ਦੇ ਹਾਂ।
ਆ ਜਦੋਂ ਮੈਨੂੰ ਬਾਹਰ ਨਹੀਂ ਲੋਕ ਜੀਣ ਦਿੰਦੇ, ਤੂੰ ਭਰਾ ਦਾ ਚਮਚਾ, ਤੂੰ ਭਰਾ ਦਾ ਗੁਲਾਮ।
ਕਾਹਦਾ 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 ਚਮਚਾ?
ਲੈ ਆਈ ਆਈ ਆ ਕੰਮ ਇਹਨੂੰ, ਆਈ ਇਹਨੂੰ ਆ ਕੰਮ।
ਆ ਉੱਠ ਕੇ ਉੱਠ ਕੇ ਬਹਿ ਤਾਂ ਇੱਥੇ ਬਹਿ, ਉੱਠ ਕੇ ਬਹਿ, ਇੱਥੇ ਬਹਿ। ਹਾਂ, ਪਤਾ ਹੈਗਾ ਤੈਨੂੰ ਕੌਣ ਵਾ ਗਾਲੇ ਬੰਨੇ?
ਮਨੀ, ਮਨੀ ਪੁੱਤ, ਇਹਨੂੰ ਨਹੀਂ ਹੋਸ਼।
ਉਹ ਹੈਗੀ ਤੈਨੂੰ ਹੋਸ਼ ਅੱਜ ਗਾਲੇ ਬੰਨੇ?
ਤੁਸੀਂ ਆਓ ਉੱਥੇ ਬਹੁ ਪਛਾਂ ਹੋ ਕੇ।
ਮਨੀ ਪੁੱਤ, ਇਹਨੂੰ ਹੋਸ਼ ਨਹੀਂ।
ਜਾ ਬਹਿ ਜਾ ਤੇ ਆਰਾਮ ਨਾਲ, ਮੈਂ ਦੱਸਤਾ ਹੀ ਤੈਨੂੰ।
ਵੇ ਮੇਰੀ ਸੁਣ ਲੈ ਗੱਲ, ਲੱਤਾਂ ਚੌੜ ਚਪਟ ਖਿਲਾਰ ਕੇ ਤੇ ਬੈੱਡ ਤੇ ਪਿਆ ਰਹੀ ਨਾ, ਜ਼ਬਾਨ ਤੋਂ ਵਾਧੂ ਦੀ ਚਲਾਉਣਾ, ਗੁੰਮ ਹੋ ਕੇ ਬਹਿ ਜਾ ਹੁਣ, ਫੇਰ ਲੜਾਈ ਕਰੇਗਾ ਅੱਗੇ ਵਾਂਗੂ।
ਓਏ
ਜਾਓ ਸਾਰੇ ਚੱਲ ਜਾਓ ਇੱਥੋਂ।
ਕਿਉਂ ਚੱਲ ਜੀਏ?
ਮੈਨੂੰ ਲੱਗੋ
ਕਿਹੜੀ ਗੱਲੋਂ ਚੱਲ ਜੀਏ?
ਚੱਲ ਜਾ, ਘਰ ਦਾ ਪਿਓ ਲੱਗਦਾ।
ਮੈਂ ਤੇ ਗੱਲ ਕਰਨੀ ਕੋਈ ਅਕਲ ਨਹੀਂ ਹੈਗੀ ਉਹਨੂੰ ਕੋਈ ਕੋਈ
ਮੈਂ ਲੈ ਜਾ, ਲੈ ਜਾ ਇਹਨਾਂ
ਬਹਿ ਜਾ ਤੇ
ਗੱਲ ਸਿੱਧਾ ਲੱਗਾ ਮੇਰਾ ਸਿੱਧਾ
ਨੂੰ।
ਕਿੱਥੇ ਲੈ ਜਾ, ਕਿੱਥੇ ਲੈ ਜਾ ਦੱਸ ਨਾ।
ਆ ਆ ਹਾਂ ਜੋਗੀ ਵਾਲੀ।
ਤੈਨੂੰ ਸਗੋਂ ਭਲੇ ਮਾਨਸਾਂ ਨੇ ਕਹਿਣ ਡਏ, ਤੈਨੂੰ ਸੁਧਰਨਾ ਹੀ ਨਹੀਂ ਆਉਂਦਾ ਤੈਨੂੰ।
ਮਾਰ ਲਓ ਮੱਥਾ ਆਪ ਹੀ ਇਹਦੇ ਨਾਲ।
ਤੂੰ ਕਿਉਂ ਖਾ ਲਿਆ ਸਾਨੂੰ? ਭਾਈ ਕਾਹੇ ਜੋਗਾ ਰਹਿਣ ਦੇ, ਰਹਿਣ ਕਿਉਂ ਨਹੀਂ ਦੇਣ ਡਿਆ? ਜੀਣ ਜੋਗਾ ਤੇ ਛੱਡ। ਗਲੀ 'ਚ ਮੈਨੂੰ ਕੀ ਆਖਣਗੇ ਲੋਕੀ?
ਜੋ ਕਹਿੰਦੇ ਸੁਣ ਲਈ ਮਾਤਾ।
ਮੇਰੇ ਕੋਲ ਨਹੀਂ ਸੁਣਿਆ ਜਾਂਦਾ।
ਆ ਚਾਹ ਦੇ ਦੇ ਜੇ ਹੈਗੀ ਤਾਂ, ਨਹੀਂ ਤੇ ਜ਼ਬਾਨ ਨਾ ਚਲਾਈਏ ਜਾ।
ਮੈਂ ਚਪੇੜ ਮਾਰਨੀ ਮੂੰਹ ਤੇ, ਭੌਂਕੀ ਜਾਂਦਾ ਜ਼ਿਆਦਾ ਸਗੋਂ। ਚਾਹ ਦੇ, ਮੈਂ ਨਹੀਂ ਦੇਣੀ, ਜਿਹਦੇ ਕੋਲ ਆਣੀ ਲੈ ਲੈ ਜਾ ਕੇ।
ਆ ਲੋ ਚਾਹ ਫੜੋ। ਕੀ ਹੋਇਆ ਤੁਹਾਨੂੰ?
ਅੱਛਾ, ਮਿੱਠਾ ਹੋਰ ਥੋੜਾ ਜਿਹਾ ਭੋਰਾ ਫੂਕ ਲੈਂਦੀ ਤੂੰ।
ਬਥੇਰਾ ਪਾਇਆ ਜਿੰਨਾ ਅੱਗੇ ਪਾਈਦਾ, ਹੋਰ ਮੈਂ ਚਾਹਣੀ ਨਾ ਕਰਨੀ ਹੁੰਦੀ ਤੁਹਾਡੇ ਵਾਸਤੇ।
ਮੈਂ ਕਿਹਾ ਮਾਤਾ ਨੂੰ ਵੱਧ ਮਿੱਠਾ ਪਾ ਕੇ ਬਣਾ ਕੇ ਦੇਈ।
ਆਹੋ, ਡੱਬਾ ਹੀ ਵਿੱਚ ਲੱਦ ਦਿੰਨੀ ਆ, ਪੀ ਲਓ ਚੁੱਪ ਕਰਕੇ।
ਹੁਣ ਜਾ ਫੋਨ ਕਰਨਾ, ਮੈਂ ਨਹੀਂ ਤੇਰਾ ਚੁੱਕਣਾ ਚੱਕਣਾ।
ਇਹਦਾ ਤੇ ਮੈਨੂੰ ਲੱਗਦਾ ਦਿਮਾਗ ਹੀ ਖਰਾਬ ਹੋਇਆ। ਆਪਾਂ ਉਹਨਾਂ ਨੂੰ ਆ ਗਏ ਤੇ ਮੰਮੀ ਨੂੰ ਆਂਦਾ ਸੀ ਜ਼ਬਾਨ ਨਾ ਚਲਾ। ਇਹ
ਉਹਨੂੰ ਵੱਡੇ ਛੋਟੇ ਦੀ ਕੋਈ ਕਦਰ ਥੋੜਾ ਰਹਿ ਗਈ ਆ ਕੋਈ ਵੀ।
ਤੇ ਕਦਰ ਸਵਾਹ ਰਹਿਣੀ, ਅੰਨਾ ਤੇ ਹੋਇਆ ਰਹਿੰਦਾ, ਪਤਾ ਤੇ ਉਹਨੂੰ ਲੱਗਣ ਨਹੀਂ ਡਿਆ।
ਇੱਕ ਆਹ ਅੱਜ ਆਹ ਵੇਖਿਆ ਤੂੰ, ਗੌਰ ਕੀਤੀ ਆ? ਇਦਾਂ ਇਦਾਂ ਕਾਹਤੋਂ ਕਰਨੇ ਆ, ਇਦਾਂ ਦਾ ਕਰਕੇ ਇਦਾਂ ਦਾ ਕਰਕੇ ਪਤਾ ਹੈ ਨਾ।
ਤੇ ਕਰਨਾ ਕੀ ਹੋਰ? ਹੋਰ ਇਹਨੇ ਕੀ ਕਰਨਾ? ਸ਼ਰਾਬ ਪੀ ਪੀ ਤੇ ਮਰਿਆ ਪਿਆ ਵਾ।
ਇਹਨੇ ਹੁੰਦਾ ਹੈ ਸ਼ਰਾਬ ਦਾ ਨਹੀਂ ਆ ਕੰਮ, ਮੈਨੂੰ ਤਾਂ ਕੋਈ ਹੋਰ ਲੱਗਦਾ ਵਾ।
ਹਾਏ ਹਾਏ, ਹੋਰ ਸ਼ਰਾਬ ਤੇ ਲੋਕੀ ਪਤਾ ਨਹੀਂ ਕਿੱਦਾਂ ਪਿਆਉਂਦੇ ਹੋਣੇ ਆ। ਹੋਰ ਕੰਮ ਹੋਰ ਸੌਖੇ ਹੋ ਜਾਂਦੇ। ਤੁਸੀਂ ਬੱਚੇ ਜੇ, ਐਵੇਂ ਨਾ ਗੱਲਾਂ ਮਾਰੀ ਜਾਇਆ ਕਰੋ।
ਮੈਨੂੰ ਨਹੀਂ ਲੱਗਦਾ।
ਕੋਈ ਨਾ ਕੋਈ ਕੰਮ ਕਿਤੇ ਨਾ ਕੋਈ ਹੋਇਆ ਕਿਸੇ ਨਾ ਕੋਈ।
ਇਹੋ ਜੀ ਗੱਲ ਤਾਂ ਹੁੰਦੀ ਜੇ ਮੰਮੀ ਘਰੋਂ ਨੂੰ ਪੈਸਾ ਟਕਾ ਦਿੰਦੀ ਕੋਈ ਨਾ ਕੋਈ, ਏਦਾਂ ਨਹੀਂ ਆਖੀਦਾ ਹੁੰਦਾ। ਐਵੇਂ ਜਾਣੇ ਬੁੱਝੇ ਤੋਂ ਬਿਨਾਂ ਨਹੀਂ ਐਵੇਂ ਗੱਲ ਮੂੰਹੋਂ ਕੱਢ ਦੇਈਦੀ। ਇਸੇ ਗੱਲੋਂ ਮੈਨੂੰ ਤੁਹਾਡੇ ਤੇ ਹੁੰਦਾ ਵਾ। ਉਹ ਤੇ ਹੈਗਾ ਹੀ ਹੈਗਾ।
ਇਹ ਗਿਆ ਕਦੋਂ ਹੀ ਸੁੱਖ ਬਾਹਰੇ?
ਤੁਹਾਡੇ ਜਦੋਂ ਤੁਸੀਂ ਨਿਕਲੇ ਉਦੋਂ ਨਾਲ ਹੀ ਉਹ ਵੀ ਚੱਲ ਗਿਆ ਸੀ। ਤੁਹਾਡੇ ਅੱਗੇ ਅੱਗੇ ਆਇਆ ਸੀ, ਹਾਂਜੀ।
ਬਾਹਰ ਗਿਆ ਹੁਣੇ? ਅੱਗੇ ਅੱਗੇ ਆਇਆ ਵਾ।
ਹਾਂਜੀ।
ਤੈਨੂੰ ਤੇ ਨਹੀਂ ਕੁਛ ਆਖਿਆ?
ਨਹੀਂ, ਮੈਨੂੰ ਨੀ ਕੁਛ ਕਿਹਾ, ਮੈਨੂੰ ਤਾਂ ਬਸ ਕਹਿੰਦਾ ਮੈਨੂੰ ਗਾੜਾ ਮਿੱਠਾ ਪਾ ਕੇ ਲਿਆ ਦੇ ਚਾਹ ਵਿੱਚ, ਹੋਰ ਤੇ ਕੁਛ ਕਿਹਾ ਨੀ।
ਇਹਨੂੰ ਆਖਣਾ ਸੀ ਅੰਤਰਿਆ ਨਿੰਬੂ ਪੀ ਮਾਸਾ, ਜਿਹੜੀ ਤੇਰੀ ਲੱਥੇ ਜਿਹੜਾ ਭੌਰ ਤੇਰੇ ਸਿਰ ਨੂੰ ਚੜੇ ਆ।
ਗਾੜਾ ਮਿੱਠਾ ਮੰਗਦਾ ਵਾ।
ਹਾਂਜੀ। ਫਿਰ ਏਸੀ ਵੀ ਜਦੋਂ ਆਇਆ, ਮੰਮੀ ਵਿਚਾਰੀ ਪਹਿਲਾਂ ਗੁਆਂਢੀਆਂ ਘਰ ਗਈ, ਉਹਨਾਂ ਦਾ ਨੀ ਮੁੰਡਾ ਹੈਗਾ, ਅਗਲੇ ਕਿਸੇ ਦੇ ਘਰੋਂ ਜਾ ਕੇ ਕਿਸੇ ਨੂੰ ਸੱਦ ਕੇ ਲਿਆਈ। ਤੇ ਤੁਸੀਂ ਇਹਨੂੰ ਕਹਿ ਕੇ ਗਏ ਵੀ ਸਮਾਨ ਉਹਨਾਂ ਲਵਾਣੀ, ਇਹਨੇ ਤਾਂ ਵੀ ਨੀ ਰੁਕਿਆ ਘਰ।
ਉਹ ਮੇਰੇ ਆ ਪੁਆੜਾ ਜਿਹਾ ਹੱਥ ਤੈਨੂੰ ਪਤਾ ਵੇ ਕਿੰਨਾ ਕੜਾ ਚੜਿਆ ਪਿਆ ਈ।
ਹਾਂਜੀ, ਹੁਣ ਤੇ ਦੀਦੀ ਇਹ ਪਤਾ ਤੁਸੀਂ ਪਾਣੀ ਚ ਹੱਥ ਪਾ ਲੈਂਦੇ, ਤੁਹਾਨੂੰ ਮੈਂ ਕਿਹਾ ਵੀ ਦੀਦੀ ਨਾ ਪਾਇਆ ਕਰੋ।
ਪਰ ਪਾਣੀ ਤੈਨੂੰ ਪਤਾ ਹੀ ਹੁਣ ਪ- ਪਾਉਣਾ ਤੇ ਪੈਂਦਾ ਵਾ। ਆਵੇ ਇੱਥੋਂ ਤੱਕ ਆ ਨਾੜਾਂ ਨੀਲੀਆਂ ਹੋਈਆਂ, ਨਾਲ ਹੀ ਖਾਰਿਸ਼ ਹੁੰਦੀ, ਇਹਨੂੰ ਆਉਣ ਡਿਆ ਰਮਾਨ ਤੇ ਕੜਾ ਜ਼ਿਆਦਾ ਚੜ੍ਹਨ ਡਿਆ ਹੋਰ ਵੀ ਜ਼ਿਆਦਾ।
ਹੂੰ, ਉਹਦੇ ਕਰਕੇ।
ਤੇ ਮੈਂ ਕਿਹਾ ਚੱਲ ਦਵਾਈ ਲਿਆਉਣੀ ਆ, ਥੋੜਾ ਬਹੁਤਾ ਫਰਕ ਪੈ ਜਾਊਗਾ। ਸੱਚੀ ਬੜੀ ਜਾਨ ਔਖੀ ਆਵੇ, ਸੋਜ ਪਈ ਕਿੱਦਾਂ। ਇਹਦਾ ਵੀ ਨਾ ਕੋਈ ਹਾਲ ਹੀ ਨਹੀਂ ਹੈਗਾ ਸੱਚੀ, ਇਹਨੇ ਨਾ ਸਾਰਾ ਘਰ ਕੜਾਈ ਦੇ ਵਿੱਚ ਪਾ ਰੱਖਿਆ ਵਾ।
ਚਲ ਪੀ ਲਓ ਚਾਹ ਤੁਸੀਂ। ਹੁਣ ਕਹਿਣ ਦਾ ਫਾਇਦਾ ਹੀ ਨਹੀਂ ਦੀਦੀ, ਜਦੋਂ ਉਹਨੇ ਸੁਣਨੀ ਹੀ ਨਹੀਂ। ਐਵੇਂ ਮੈਂ ਵੀ ਟੈਨਸ਼ਨ ਲਈ ਜਾਵਾਂ। ਮੈਂ ਕਿਹਾ ਚੱਲ ਅੱਜ ਮੌਸਮ ਸਹੀ ਆ ਤੇ ਲੈ ਕੇ ਜਾਨੀ ਡੈਡੀ ਨੂੰ ਮਿਲ ਆਉਂਦੀ ਆ, ਪਰ ਉਹ ਅਗਲਾ ਬੰਦਾ ਸੁਰਤ 'ਚ ਹੀ ਨਹੀਂ ਹੈ ਤੇ ਜਾਣਾ ਕਿਹਨੂੰ ਨਾਲ ਲੈ ਕੇ।
ਸਵੇਰੇ ਸਵੇਰੇ ਜਦੋਂ ਇਹ ਉੱਠੇ ਨਾ ਤੇ ਉਦੋਂ ਦੱਸੀ, ਤੇ ਇਹ ਉਦੋਂ ਚੰਗੇ ਤਰ੍ਹਾਂ ਇਹਦੇ ਕੰਨ ਖਿੱਚਣਗੇ। ਅੱਛਾ ਆ ਦੁਪਹਿਰ ਤੱਕ ਸ਼ਾਮਾਂ ਤੱਕ ਤੇ ਉਹ ਟੁੰਨ ਹੋਇਆ ਹੁੰਦਾ ਕਿਸੇ ਨਾ ਕਿਸੇ ਚੀਜ਼ ਨਾਲ।
ਆਹੋ, ਕੋਈ ਨੀ ਭਾਜੀ, ਤੁਸੀਂ ਹੋਇਓ ਦੁਆਲੇ, ਸ਼ਾਇਦ ਤੁਹਾਡੀ ਮੰਨੇ।
ਪਰ ਹੋਏ ਹਿਸਾਬ ਨਾਲ ਮੈਨੂੰ ਤੇ ਇਹ ਵੀ ਇਹਦਾ ਡਰ ਲੱਗਦਾ ਈ।
ਦਿਵਾਲੇ ਹੋਣ ਤੇ ਦਿਆ ਏ।
ਮੈਂ ਤਾਂ ਤਾਂ ਵੀ ਨੀ ਉਹ ਗੱਲ ਕਰਨ ਦਿੰਦੀ ਵੀ ਉਹ ਨਾ ਹੋਵੇ ਕਿਤੇ ਜ਼ਿਆਦਾ ਹੀ ਅੱਗੇ ਵਾਂਗੂ ਫੜਕਾ ਛੱਡੇ ਉਹਨੂੰ।
ਤੂੰ ਮੈਂ ਤੈਨੂੰ ਕਹਿਣ ਦਿਆ ਵਾ, ਕੰਮ ਕੋਈ ਨਾ ਕੋਈ ਦੂਜਾ ਕੀਤਾ ਉਹਨੇ, ਮਿੱਠਾ ਵੀ ਗਾੜਾ ਮੰਗਣ ਦਿਆ, ਹੱਥ ਪੈਰ ਦੂਜੇ ਮਲਣ ਦਿਆ ਵਾ, ਨਾਸਾਂ ਮਲੀ ਜਾਂਦਾ ਵਾ, ਤਾਂ ਨੂੰ ਹੱਥ ਲਾਈ ਜਾਂਦਾ ਵਾ।
ਤੁਹਾਨੂੰ ਕੀ ਇਹ ਚੀਜ਼ਾਂ ਦਾ ਪਤਾ? ਤੁਹਾਨੂੰ ਕਿੱਦਾਂ ਪਤਾ?
ਮੈਂ ਬਥੇਰੀ ਦੁਨੀਆ ਵੇਹਨਾ ਵਾ।
ਚਲ ਚਾਹ ਪੀਓ, ਐਵੇਂ ਨਾ ਲੱਗੇ ਰਹੋ।